ਫਿਰੋਜ਼ਪੁਰ ਦੇ ਪਿੰਡ ਕੜਮਾ 'ਚ ਇੱਕ ਵੱਡਾ ਹਾਦਸਾ ਵਾਪਰਿਆ ਹੈ। ਘਰ 'ਚ ਪਏ ਪੋਟਾਸ਼ 'ਚ ਦਰਅਸਲ ਜ਼ੋਰਦਾਰ ਬਲਾਸਟ ਹੋਇਆ ਹੈ। ਗੰਭੀਰ ਰੂਪ ਦੇ ਨਾਲ ਪਤੀ ਪਤਨੀ ਇਸ ਹਾਦਸੇ 'ਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਘਰ ਦੇ ਦੋ ਕਮਰਿਆਂ ਦੀਆਂ ਛੱਤਾਂ ਤੱਕ ਉੱਡ ਗਈਆਂ ਨੇ, ਯਾਨੀ ਕਿ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਘਰ ਦੇ ਦੋ ਕਮਰਿਆਂ ਦੀਆਂ ਛੱਤਾਂ ਉੱਡ ਗਈਆਂ। ਗੈਸ ਸਿਲੰਡਰ ਨੂੰ ਅੱਗ ਲੱਗਣ ਤੋਂ ਬਾਅਦ ਇਹ ਵੱਡਾ ਧਮਾਕਾ ਹੋਇਆ ਹੈ। ਗੁਆਂਢੀਆਂ ਦੇ ਘਰਾਂ ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ ਤੇ ਦੂਰ ਤੱਕ ਇਸ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ। ਤੇ ਫਿਰੋਜ਼ਪੁਰ ਦੇ ਪਿੰਡ ਕੜਮਾ 'ਚ ਵੱਡਾ ਹਾਦਸਾ ਵਾਪਰਿਆ। ਘਰ 'ਚ ਪਏ ਪੋਟਾਸ਼ 'ਚ ਜ਼ੋਰਦਾਰ ਧਮਾਕਾ ਹੋਇਆ ਹੈ। ਕਿ ਪੋਟਾਸ਼ ਘਰ 'ਚ ਕਿਸ ਤਰੀਕੇ ਨਾਲ ਮੌਜੂਦ ਸੀ, ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਲਾਇਸੈਂਸ ਸੀ ਇਸ ਪਰਿਵਾਰਕ ਮੈਂਬਰ ਦੇ ਵੱਲੋਂ ਕਿ ਪੋਟਾਸ਼ ਇੱਥੇ ਵੱਡੇ ਪੱਧਰ ਤੇ ਮੌਜੂਦ ਸੀ, ਕਿ ਪਟਾਕੇ ਬਣਾਉਣ ਦਾ ਕੰਮ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਧਮਾਕਾ ਇੰਨਾ ਜ਼ਬਰਦਸਤ ਹੋਇਆ, ਘਰ ਦੀਆਂ ਦੋ ਕਮਰੇ ਦੀਆਂ ਛੱਤਾਂ ਉੱਡ ਗਈਆਂ। ਇਹ ਤਸਵੀਰਾਂ ਜੋ ਕੰਧਾਂ ਨੂੰ ਵੀ ਤਰੇੜਾਂ ਵੱਡੇ ਪੱਧਰ ਤੇ ਇੱਥੇ ਆਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਪਤੀ ਪਤਨੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜੇਰੇ ਇਲਾਜ ਨੇ। ਜੋ ਗੁਆਂਢੀ ਸੀ ਉਹਨਾਂ ਦੇ ਘਰਾਂ ਨੂੰ ਵੀ ਖਾਸਾ ਨੁਕਸਾਨ ਪਹੁੰਚਿਆ ਹੈ, ਕਿਉਂਕਿ ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਧਮਾਕਾ ਹੁੰਦਾ ਹੈ ਤੇ ਉਸ ਦੀ ਆਵਾਜ਼ ਵੀ ਸੁਣਾਈ ਦਿੰਦੀ ਹੈ ਤੇ ਕਿਤੇ ਕਿਤੇ ਗੁਆਂਢੀਆਂ ਦੇ ਘਰਾਂ 'ਚ ਵੀ ਤਰੇੜਾਂ ਆਈਆਂ ਨੇ। ਪਰ ਦੂਸਰੇ ਪਾਸੇ ਜੇ ਮੈਂ ਜ਼ਿਕਰ ਕਰਾਂ ਤੇ ਗੰਭੀਰ ਜ਼ਖਮੀ ਨੇ ਪਤੀ ਪਤਨੀ, ਜੇਰੇ ਇਲਾਜ ਨੇ ਤੇ ਹਸਪਤਾਲ 'ਚ ਦਾਖਲ ਨੇ। ਇਹ ਤਸਵੀਰਾਂ ਕਿਸ ਤਰੀਕੇ ਨਾਲ ਨੁਕਸਾਨ ਹੋਇਆ ਧਮਾਕੇ ਤੋਂ ਬਾਅਦ, ਘਰ ਦੀਆਂ ਦੋ ਛੱਤਾਂ ਉੱਡ ਗਈਆਂ, ਕਮਰੇ ਦੀਆਂ ਕੰਧਾਂ 'ਚ ਤਰੇੜਾਂ ਆਈਆਂ ਹੋਈਆਂ ਨੇ। ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਪਹੁੰਚ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇੱਕ ਮਾਮਲਾ ਆਇਆ ਹੈ ਜਿਹੜਾ ਕੀ ਹੈ, ਹਸਬੈਂਡ ਵਾਈਫ ਜਿਹੜੇ ਇੰਜਰਡ ਹੋ ਗਏ ਆ। ਸਰ, ਕੀ ਮਾਮਲਾ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜੀ ਹੁਣੇ-ਹੁਣੇ ਸਾਨੂੰ ਖਬਰ ਆਈ ਹੈ, ਤਕਰੀਬਨ ਘੰਟਾ ਕੁ ਪਹਿਲਾਂ ਇੱਕ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ। ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸੇ ਤਰ੍ਹਾਂ ਜਦੋਂ ਇਸ 'ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ ਅਸੀਂ ਇਹਦੇ ਬਾਰੇ ਦੱਸਾਂਗੇ, ਬਰੀਫ ਕਰਾਂਗੇ।
ਸਰ, ਕੀ ਹੁਣ ਖਤਰੇ ਤੋਂ ਬਾਹਰ ਨੇ?
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਹਜੇ ਟਰੀਟਮੈਂਟ ਕਰ ਰਹੇ ਨੇ, ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ, ਅੰਡਰ ਟਰੀਟਮੈਂਟ ਨੇ। ਜਦੋਂ ਹੀ ਉਹਨਾਂ ਦਾ ਟਰੀਟਮੈਂਟ ਕੰਪਲੀਟ ਹੁੰਦਾ ਹੈ ਤਾਂ ਸਾਨੂੰ ਹੋਰ ਗੱਲਾਂ ਕਲੀਅਰ ਹੋਣਗੀਆਂ ਤੇ ਅਸੀਂ ਇਸ ਨੂੰ ਇਨਵੈਸਟੀਗੇਟ ਕਰਾਂਗੇ।
ਸਰ, ਕੀ ਇਹਨੇ ਪਟਾਸ ਜਿਹੜੀ ਉਹ ਇਲੀਗਲ ਵੀ ਤਰੀਕੇ ਨਾਲ ਰੱਖੀ ਹੋਈ ਸੀ?
ਹਾਂ, ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਰੱਖੀ ਸੀ, ਕਿਉਂਕਿ ਜਿਹੜਾ ਬਲਾਸਟ ਹੋਇਆ ਉਸ ਦੀ ਉਸ ਨੂੰ ਦੇਖ ਕੇ ਛੱਤਾਂ ਜਿਸ ਤਰ੍ਹਾਂ ਦਾ ਨੁਕਸਾਨ ਪਹੁੰਚਿਆ, ਲੈਂਟਰ ਨੂੰ ਨੁਕਸਾਨ ਪਹੁੰਚਿਆ, ਉਹ ਦੇਖ ਕੇ ਇਹੀ ਪਤਾ ਲੱਗ ਰਿਹਾ ਵੀ ਕਾਫੀ ਭਾਰੀ ਮਾਤਰਾ 'ਚ ਪੋਟਾਸ਼ ਰੱਖਿਆ ਸੀ, ਜਿਸ ਕਰਕੇ ਵੱਡਾ ਬਲਾਸਟ ਹੋਇਆ।
ਤੇ ਸਿਲੰਡਰ ਵੀ ਕਹਿੰਦੇ ਫਟ ਗਏ।
ਇਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਇੱਕ ਵਾਰੀ ਇਹਨਾਂ ਦਾ ਟ੍ਰੀਟਮੈਂਟ ਹੋ ਜੇ, ਅਸੀਂ ਹੋਰ ਕਲੀਅਰਲੀ ਦੱਸ ਪਾਵਾਂਗੇ। ਪਰ ਹੁਣ ਤੱਕ ਇਹ ਦੱਸਿਆ ਗਿਆ ਕਿ ਜਿਵੇਂ ਸਿਲੰਡਰ ਜਦੋਂ ਫਟਿਆ, ਉਸ ਨਾਲ ਹੀ ਪੋਟਾਸ਼ ਨੂੰ ਅੱਗ ਫੜ ਲਈ ਉਹਨੇ ਤੇ ਇਹ ਬਹੁਤ ਵੱਡਾ ਬਲਾਸਟ ਹੋਇਆ।